ਹਾਂਜੀ ਦੋਸਤੋ, ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ, ਤੁਹਾਨੂੰ ਗੇਟ ਦਿਖਾਇਆ ਸੀ, ਤੇ ਅੱਜ ਆਪਾਂ ਇਹਨੂੰ ਕਰਨ ਲੱਗੇ ਹਾਂ ਪੇਂਟ। ਤੇ ਇਹ ਸਾਰਾ ਆਪਾਂ ਰੇਗਮਾਲੇ ਤੇ ਲਿਆ ਮਾਰ, ਤੇ ਆ ਤੁਹਾਨੂੰ ਦੋਨੇ ਪਾਸੇ ਦਿਖਾ ਦਿੰਦੇ ਹਾਂ ਵੀ ਇੱਧਰ ਇਹਦਾ ਥੋੜ੍ਹਾ ਜਿਹਾ ਠੀਕ ਸੀ, ਆਪਾਂ ਰਿਪੇਅਰ ਹੀ ਕੀਤੀ ਇਹਦੀ। ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਰੰਗ ਵੱਲ, ਰੰਗ ਬਣਾ ਬਣਾਉਂਦੇ ਹਾਂ। ਆਪਾਂ ਇਹ ਰੰਗ ਕਰਾਂਗੇ ਜੀ ਰੋਲਰ ਨਾਲ, ਤੇ ਇਹ ਆਪਾਂ ਮੰਗਾਇਆ ਸੀ ਐਮਾਜ਼ੋਨ ਤੋਂ। ਤੇ ਉਹਦੇ ਰੰਗ ਬਣਾਉਣ ਵਾਸਤੇ ਤੁਸੀਂ ਕੋਈ ਵੀ ਇਸ ਤਰ੍ਹਾਂ ਦਾ ਭਾਂਡਾ ਲੈ ਲੈਣਾ, ਡੋਂਗਾ ਲੈ ਲੈਣਾ, ਕਿਉਂਕਿ ਆਪਾਂ ਘਰੇ ਹੀ ਕਰ ਰਹੇ ਹਾਂ, ਇਸ ਕਰਕੇ ਪ੍ਰੋਫੈਸ਼ਨਲ ਨਹੀਂ ਹੈਗੇ। ਤੇ ਆਹ ਆਪਾਂ ਲਿਆ ਜੀ ਏਸ਼ੀਅਨ ਪੇਂਟ ਦਾ ਅੱਧਾ ਲੀਟਰ ਬਰਾਊਨ ਕਲਰ, ਕਿਉਂਕਿ ਪਹਿਲਾਂ ਵੀ ਆਪਣੇ ਬਰਾਊਨ ਕਲਰ ਹੀ ਹੋਇਆ ਹੋਇਆ। ਤੇ ਆਹ ਆਪਾਂ ਲਿਆ ਜੀ ਤਾਰਪੀਨ, ਇਹਦੇ 'ਚ ਤਾਰਪੀਨ ਪਊਗਾ, ਇਹ ਦੋ ਸੌ ਗ੍ਰਾਮ ਆ, ਤੇ ਪਰ ਅੱਧਾ ਲੀਟਰ ਦੇ ਵਿੱਚ ਸੌ ਗ੍ਰਾਮ ਪਊਗਾ ਜੀ। ਤੇ ਆਪਾਂ ਬਣਾਉਂਦੇ ਹਾਂ ਕਲਰ। ਤੁਸੀਂ ਇੱਕ ਪੇਚਕਸ ਜਾਂ ਛੁਰੀ ਦੀ ਮਦਦ ਨਾਲ ਡੱਬਾ ਖੋਲ੍ਹ ਲੈਣਾ ਜੀ, ਰੰਗ ਵਾਲਾ ਜਿਹੜਾ ਵੀ ਹੈਗਾ ਉਹਨੂੰ ਤੁਸੀਂ ਇਸ ਤਰ੍ਹਾਂ ਖੋਲ੍ਹ ਲੈਣਾ ਜੀ। ਲਓ ਜੀ, ਆਪਾਂ ਡੱਬਾ ਓਪਨ ਕਰ ਲਿਆ ਜੀ, ਤੇ ਹੁਣ ਆਪਾਂ ਪਾਵਾਂਗੇ ਡੋਂਗੇ 'ਚ ਕਲਰ। ਲਓ ਜੀ, ਆਪਾਂ ਤਕਰੀਬਨ ਸਾਰਾ ਪਾ ਲਿਆ ਜੀ, ਇਹਦੇ 'ਚ ਆਪਾਂ ਤਾਰਪੀਨ ਮਿਲਾਉਣਾ ਤੇ ਸਾਰਾ ਪਾ ਲਿਆ, ਕਿਉਂਕਿ ਗੇਟਾਂ ਦੇ ਉੱਤੇ ਸਾਰਿਆਂ 'ਤੇ ਕਰਨਾ ਜੀ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਤੇ ਇਹ ਤਾਰਪੀਨ ਹੈ ਦੋ ਸੌ ਗ੍ਰਾਮ, ਤੇ ਇਹਨੂੰ ਤੁਸੀਂ ਅੱਧਾ ਪਾਉਣਾ, ਇੰਨਾ ਇਹ ਸੌ ਗ੍ਰਾਮ ਹੈ। ਇੱਕ ਦੋ ਤਿੰਨ ਟਾਕੇ ਦੇ ਤੁਸੀਂ ਪਾਉਣੇ ਆ, ਤੇ ਚ ਇਹ ਸੌ ਗ੍ਰਾਮ ਪੈ ਜਾਊਗਾ ਜੀ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਜੀ। ਪੇਂਟ ਕਰਨ ਤੋਂ ਪਹਿਲਾਂ ਤੁਸੀਂ ਤਾਰਪੀਨ ਤੇ ਪੇਂਟ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ, ਤਾਂ ਜੋ ਇਹਦੇ ਵਿੱਚ ਤੇ ਬਰਤਨ ਤੁਹਾਡਾ ਸਾਫ਼ ਹੋਣਾ ਚਾਹੀਦਾ। ਲਓ ਜੀ, ਆਪਣਾ ਕਲਰ ਹੋ ਗਿਆ ਤਿਆਰ। ਇੰਨੀ ਥਿਕਨਿਕ ਹੈ ਕਿਉਂਕਿ ਆਪਾਂ ਰੋਲਰ ਨਾਲ ਕਰ ਰਹੇ ਹਾਂ, ਇਸ ਕਰਕੇ ਇਹਦੀ ਥਿਕਨਿਕ ਥੋੜ੍ਹੀ ਜਿਹੀ ਜ਼ਿਆਦਾ ਰੱਖੀ ਹੈ ਜੀ। ਤੇ ਇਹ ਹੈਗਾ ਜੀ ਰੋਲਰ। ਤੇ ਚਲੋ ਆਪਾਂ ਚੱਲਦੇ ਹਾਂ ਗੇਟ 'ਤੇ। ਲਓ ਜੀ, ਆਪਾਂ ਇਹਨੂੰ ਲਿਆ ਡੀਪ ਕਰ ਲਿਆ, ਭਿਉਂ ਲਿਆ ਕੇਰਾਂ ਇੱਕ ਵਾਰ, ਤੇ ਜਿਹੜਾ ਐਕਸਟਰਾ ਉਹਨੂੰ ਥੋੜ੍ਹਾ ਜਿਹਾ ਤੁਸੀਂ ਕੱਢ ਦੇਣਾ, ਇਸ ਤਰ੍ਹਾਂ ਝਾੜ ਦੇਣਾ, ਤਾਂ ਜੋ ਇਹ ਆਸਾਨੀ ਨਾਲ ਛਿੱਟੇ ਨਾ ਪੈਣ, ਬੂੰਦ ਉਹ ਨਾ ਬਣਨ ਝੇੜੀਆਂ। ਇਸ ਤਰ੍ਹਾਂ ਤੁਸੀਂ ਇਸ ਨੂੰ ਚਲਾਉਣਾ ਜੀ। ਦਰਵਾਜ਼ਾ ਆਪਾਂ ਤਕਰੀਬਨ ਬੰਦ ਕਰ ਲੈਣਾ ਤੇ ਇਸ ਤਰ੍ਹਾਂ ਇਹਨੂੰ ਚਲਾਉਣਾ ਤੁਸੀਂ।
ਤੇ ਬਹੁਤ ਵਧੀਆ ਰੰਗ ਹੁੰਦਾ ਇਹਦੇ ਨਾਲ ਹੀ, ਬੁਰਸ਼ ਨਾਲੋਂ ਵੀ ਜ਼ਿਆਦਾ ਘੈਂਟ ਰੰਗ ਹੁੰਦਾ, ਕਿਉਂਕਿ ਆਪਾਂ ਪ੍ਰੋਫੈਸ਼ਨਲ ਪੇਂਟਰ ਨਹੀਂ ਹੈਗੇ, ਇਸ ਕਰਕੇ ਤੁਹਾਨੂੰ ਇਹ ਡੈਮੋ ਨਹੀਂ ਦਿਖਾ ਰਹੇ। ਤੇ ਚੰਗੀ ਤਰ੍ਹਾਂ ਤੁਸੀਂ ਇਹਦੀਆਂ ਨਸਾਂ ਭਰ ਦੇਣੀਆਂ ਰੰਗ ਨਾਲ ਹੀ, ਚੰਗੀ ਤਰ੍ਹਾਂ ਤੁਸੀਂ ਨਸਾਂ ਭਰ ਦੇਣੀਆਂ ਇਹਦੀਆਂ ਜੀ। ਥੱਲੇ ਲੱਗਦਾ ਕੋਈ ਗੱਲ ਨਹੀਂ, ਆਪਾਂ ਉਹਨੂੰ ਕੱਪੜੇ ਨਾਲ ਬਾਅਦ 'ਚ ਸਾਫ਼ ਕਰ ਦਾਂਗੇ। ਐਕਸਟਰਾ ਜਿਹੜਾ ਹੈ ਉਹ ਇਸ ਤਰ੍ਹਾਂ ਤੁਸੀਂ ਚੱਕ ਲੈਣਾ। ਆਪਾਂ ਤਕਰੀਬਨ ਇਹਦੇ 'ਤੇ ਸਾਰੇ 'ਤੇ ਪੇਂਟ ਕਰਨਾ ਦੁਬਾਰਾ ਇਹਨੂੰ ਜੀ। ਇਹ ਹੈ ਵੀ ਕਿਤੋਂ ਰਹਿ ਰਵੇ ਨਾ, ਵੀ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਨਾ, ਉਸ ਤਰ੍ਹਾਂ ਹੀ ਕਰਨਾ ਤੁਸੀਂ। ਇੱਕ ਵਾਰ ਡੀਪ ਕੀਤਾ ਇਹਨੂੰ ਤੇ ਉਸ ਤੋਂ ਬਾਅਦ ਆਪਣਾ ਪੇਂਟ ਪਹਿਲਾਂ ਇਹਦੇ 'ਤੇ ਬਰਾਊਨ ਹੀ ਹੋਇਆ ਸੀਗਾ, ਇਸ ਕਰਕੇ ਥੋੜ੍ਹੀ ਦਿੱਕਤ ਘੱਟ ਆ ਰਹੀ ਹੈ। ਤੇ ਇਹਨੂੰ ਐਕਸਟਰਾ ਨੂੰ ਚੱਕੀ ਜਾਣਾ ਇਸ ਤਰ੍ਹਾਂ ਹੀ, ਕਿਉਂਕਿ ਆਪਣਾ ਜਿਹੜਾ ਗੇਟ ਆ ਨਾ ਉਹ ਮੁਲਾਇਮ ਆ ਪੂਰਾ। ਇਸ ਤਰ੍ਹਾਂ ਤੁਸੀਂ ਇਹਦਾ ਪੇਂਟ ਚੜ੍ਹਾ ਦੇਣਾ ਵਾਰ-ਵਾਰ। ਆਪਾਂ ਪੇਂਟਰ ਨਹੀਂ ਹੈਗੇ ਜੀ, ਬਾਹਲੇ ਪ੍ਰੋਫੈਸ਼ਨਲ ਨਹੀਂ ਹੈਗੇ, ਆਪਾਂ ਸਿੰਪਲ ਜਿਹੇ ਪੇਂਟਰ ਹਾਂ ਜੀ। ਵੈਸੇ ਘਰੇ ਕਰ ਲਈਦਾ ਜੀ, ਇਸ ਕਰਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗਿਆ। ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਣਾ ਜਿਹੜਾ ਚੈਨਲ ਹੈ ਇਹ ਇੱਕ ਘਰੇਲੂ ਚੈਨਲ ਆ, ਇਹਦੇ 'ਚ ਆਪਾਂ ਵੀਡੀਓ ਇੱਦਾਂ ਦੀਆਂ ਪਾਉਂਦੇ ਰਹਿੰਦੇ ਹਾਂ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਣਾ ਹੁਣ ਤਿਉਹਾਰ ਆ ਗਿਆ, ਹੁਣ ਇਹਦੇ 'ਤੇ ਕੀ ਹੈ ਕਿ ਡਬਲ ਕੋਟ ਆਪਾਂ ਕਰ ਦਾਂਗੇ ਜੀ, ਤਕਰੀਬਨ ਤਕਰੀਬਨ ਆਪਾਂ ਸਾਰੇ 'ਤੇ ਡਬਲ ਕੋਟ ਕਰ ਦਾਂਗੇ ਜੀ। ਇਹ ਇੱਕ ਬਰਸ਼ ਨਾਲ ਤੁਸੀਂ ਇਹਨੂੰ ਤਕਰੀਬਨ ਤਕਰੀਬਨ ਨਿਬੇੜ ਸਕਦੇ ਹੋ।
ਐਕਸਟਰਾ ਕਲਰ ਚੱਕਣ ਵਾਸਤੇ ਇਹਨੂੰ ਸਿੱਧਾ ਹੀ ਰੱਖਣਾ ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ। ਅਤੇ ਪੇਂਟ ਬਹੁਤ ਸੋਹਣਾ ਹੁੰਦਾ ਜੀ ਰੋਲੇ ਨਾਲ, ਰੋਲਰ ਪੇਂਟ ਆਪਾਂ ਕੀਤਾ ਹੈਗਾ ਇਹ। ਸਾਰਾ ਤੁਸੀਂ ਕਲਰ ਚੱਕ ਲੈਣਾ, ਕਿਉਂਕਿ ਇਹਨੇ ਐਕਸਟਰਾ ਕਲਰ ਆਪਣੇ ਅੰਦਰ ਸਮਾਈ ਜਾਣਾ ਜੀ। ਅਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਵੀਡੀਓ ਪਸੰਦ ਆਊਗੀ। ਇਸ ਤਰ੍ਹਾਂ ਤੁਸੀਂ ਇਹਦਾ ਵੈਸੇ ਇੱਕ ਬੁਰਸ਼ ਵੀ ਲੈ ਲਓ ਨਾਲ ਤਾਂ ਆਸਾਨ ਹੈ, ਕਿਉਂਕਿ ਬੁਰਸ਼ ਜਿੱਥੇ ਰੋਲਰ ਨਹੀਂ ਵੱਜਦਾ ਉੱਥੇ ਤੁਸੀਂ ਬੁਰਸ਼ ਨਾਲ ਵੀ ਕਰ ਸਕਦੇ ਹੋ, ਪਰ ਬੁਰਸ਼ ਰੋਲਰ ਨਾਲ ਹੋ ਜੂਗਾ ਤਕਰੀਬਨ ਤੁਹਾਡਾ ਹੱਲ। ਆਹ ਐਕਸਟਰਾ ਕਲਰ ਆਪਾਂ ਚੱਕ ਲੈਣਾ ਜੀ, ਜਿਹੜਾ ਇਹਦੇ 'ਤੇ ਐਕਸਟਰਾ ਹੋਇਆ ਹੋਇਆ ਨਾ ਉਹ ਆਪਾਂ ਸਾਰਾ ਲਾ ਲੈਣਾ ਜੀ ਇਸ ਤਰ੍ਹਾਂ। ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਥੋੜ੍ਹੇ ਜਿਹੇ ਬੁਲਬੁਲੇ ਦਿਖਾਈ ਦਿੰਦੇ ਹੋਣੇ ਆ, ਉਹ ਆਪਾਂ ਸਾਰੇ ਲਾ ਦੇਣੇ। ਤੁਸੀਂ ਕੋਨੇ 'ਤੇ ਵੀ ਮਾਰਨਾ ਗੇਟ 'ਤੇ। ਇਹ ਸਿੰਗਲ ਹੈ ਕੋਡ ਇਹਦਾ, ਇਸ ਕਰਕੇ ਥੋੜ੍ਹੀ ਜਿਹੀ ਤੁਹਾਨੂੰ ਲੱਗਦਾ ਹੋਣਾ ਵੀ ਫਿੱਕਾ ਲੱਗ ਰਿਹਾ ਹੈ ਨਾ ਵੀਡੀਓ ਦੇ ਵਿੱਚ, ਪਰ ਚਿੱਟਾਪਣ ਦੂਰ ਕਰਨ ਵਾਸਤੇ ਆਪਾਂ ਨੂੰ ਦੂਸਰਾ ਕੋਡ ਮਾਰਨਾ ਪੈਣਾ ਇਹਦੇ 'ਤੇ, ਕਿਉਂਕਿ ਜਿੱਥੇ ਇੱਥੇ ਪੁੱਟੀ ਲੱਗੀ ਹੈ ਉਹਨੂੰ ਦੁਬਾਰਾ ਕਰਨਾ ਪੈਣਾ ਜੀ। ਉਹ ਕੋਈ ਗੱਲ ਨਹੀਂ, ਤੁਹਾਡੇ ਨਾਲ ਫੇਰ ਵੀਡੀਓ ਇੱਕ ਸਾਂਝੀ ਕਰ ਦਾਂਗੇ ਜੀ। ਅਤੇ ਦੇਖੋ ਜੀ ਲੁੱਕ ਗੇਟ ਦੀ, ਕਲਰ ਦੀ ਸ਼ਾਈਨਿੰਗ। ਅਤੇ ਧੰਨਵਾਦ ਸਾਰਿਆਂ ਦਾ ਜੀ, ਵੀਡੀਓ ਨਾਲ ਬਣੇ ਰਹੋ। ਆਸਾਨੀ ਨਾਲ ਕਰ ਸਕਦੇ ਹੋ ਤੁਸੀਂ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਹਾਂਜੀ, ਗੇਟ ਦੀ ਫਾਈਨਲ ਲੁੱਕ ਦੇਖੋ ਜੀ। ਅਤੇ ਗਿੱਲਾ ਹੈ ਇਸ ਕਰਕੇ ਥੋੜ੍ਹੀ ਜਿਹੀ ਲੱਗਦਾ ਹੁਣ ਤੁਹਾਨੂੰ, ਪਰ ਫਾਈਨਲ ਲੁੱਕ ਇਹ ਆ ਕਿ ਵਿੱਚ ਦੀ ਮੈਂ ਵੀ ਦਿਖਾਈ ਦੇ ਰਿਹਾ ਕਲਰ ਦੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।